ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਅਮਰੂਦ ਦੇ ਪੱਤੇ ਚਬਾਉਣ ਨਾਲ ਕਦੇ ਵੀ ਸਰੀਰਕ ਅਤੇ ਅੱਖਾਂ ਨੂੰ ਇਨਫੈਕਸ਼ਨ ਨਹੀਂ ਹੁੰਦੀ। ਨੰਬਰ ਦੋ, ਜਿਹੜੇ ਲੋਕ ਜ਼ਿਆਦਾ ਗਰਮ ਪਾਣੀ ਨਾਲ ਮੂੰਹ ਧੋਂਦੇ ਨੇ, ਉਹਨਾਂ ਦੀ ਸਕਿਨ ਲੂਜ਼ ਹੋ ਜਾਂਦੀ ਹੈ ਤੇ ਨਾਲ ਹੀ ਸਰੀਰ ਨੂੰ ਵੀ ਬਹੁਤ ਨੁਕਸਾਨ ਹੁੰਦੇ ਹਨ। ਨੰਬਰ ਤਿੰਨ, ਜਿਹੜੇ ਲੋਕ ਰਾਤ ਨੂੰ ਆਲੂ ਦਾ ਸੇਵਨ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਬਵਾਸੀਰ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਚਾਰ, ਭਿੱਜੇ ਹੋਏ ਅਖਰੋਟ ਖਾਣ ਨਾਲ ਨੀਂਦ ਵਧੀਆ ਆਵੇਗੀ, ਯਾਦ ਸ਼ਕਤੀ ਵਧੇਗੀ ਤੇ ਨਾਲ ਹੀ ਅੱਖਾਂ ਦੀ ਰੋਸ਼ਨੀ ਵੀ ਤੇਜ਼ ਹੋਵੇਗੀ। ਨੰਬਰ ਪੰਜ, ਜਿਹੜੇ ਲੋਕ ਜ਼ਿਆਦਾ ਪਤਲੇ ਹਨ, ਉਹਨਾਂ ਨੂੰ ਰੋਜ਼ਾਨਾ ਦਿਨ ਵਿੱਚ ਉਬਲੇ ਹੋਏ ਆਲੂ ਖਾਣੇ ਸ਼ੁਰੂ ਕਰ ਦੇਣੇ ਚਾਹੀਦੇ ਹਨ। ਇਹਨਾਂ ਨਾਲ ਉਹ ਮੋਟੇ ਹੋ ਜਾਣਗੇ। ਨੰਬਰ ਛੇ, ਔਰਤਾਂ ਝਾੜੂ ਪੋਚੇ ਨੂੰ ਹਮੇਸ਼ਾ ਬੈਠ ਕੇ ਲਗਾਉਣ, ਇਸ ਨਾਲ ਪੂਰੀ ਜ਼ਿੰਦਗੀ ਮੋਟਾਪੇ ਦਾ ਸ਼ਿਕਾਰ ਨਹੀਂ ਹੋਣਗੀਆਂ ਤੇ ਨਾਲ ਹੀ ਉਹ ਸਰੀਰਕ ਪੱਖੋਂ ਵੀ ਤੰਦਰੁਸਤ ਹੀ ਰਹਿਣਗੀਆਂ। ਨੰਬਰ ਸੱਤ, ਜੇਕਰ ਤੁਸੀਂ ਚਾਹੁੰਦੇ ਹੋ ਤਾਂ ਉਬਲੇ ਹੋਏ ਆਲੂ ਵਿੱਚ ਉਬਲੇ ਹੋਏ ਛੋਲੇ ਤੇ ਨਮਕ ਪਾ ਕੇ ਖਾ ਲਓ, ਇਸ ਨੂੰ ਸਰੀਰ ਨੂੰ ਤਾਕਤ ਮਿਲੇਗੀ। ਨੰਬਰ ਅੱਠ, ਜਾ ਦਿਮਾਗ ਸੌਰੀ ਤਿਆਗ ਤੋਂ ਬਿਨਾਂ ਕੁਝ ਪਾਉਣਾ ਸੰਭਵ ਨਹੀਂ, ਕਿਉਂਕਿ ਇੱਕ ਸਾਹ ਲੈਣ ਦੇ ਲਈ ਵੀ ਪਹਿਲਾਂ ਸਾਹ ਛੱਡਣਾ ਪੈਂਦਾ ਹੈ। ਨੰਬਰ ਨੌ, ਜੇਕਰ ਤੁਸੀਂ ਹਮੇਸ਼ਾ ਜਵਾਨ ਰਹਿਣਾ ਚਾਹੁੰਦੇ ਹੋ ਤਾਂ ਕਦੇ ਵੀ ਗਰਮ ਰੋਟੀ ਨਾਲ ਦਹੀਂ ਨਾ ਖਾਓ ਤੇ ਭੁੱਲ ਕੇ ਵੀ ਉਸ ਦਾ ਸੇਵਨ ਨਾ ਕਰੋ। ਨੰਬਰ ਦਸ, ਦੌਲਤ ਹੋਣ ਨਾਲ ਇਨਸਾਨ ਆਪਣੇ ਆਪ ਨੂੰ ਭੁੱਲ ਜਾਂਦਾ ਹੈ ਤੇ ਦੌਲਤ ਨਾ ਹੋਣ ਤੇ ਲੋਕ ਉਸ ਨੂੰ ਭੁੱਲ ਜਾਂਦੇ ਨੇ। ਨੰਬਰ ਗਿਆਰਾਂ, ਖਜੂਰ ਨੂੰ ਹਮੇਸ਼ਾ ਦੁੱਧ ਦੇ ਨਾਲ ਖਾਓ, ਇਸ ਨਾਲ ਸਰੀਰ ਨੂੰ ਵਧੇਰੇ ਤਾਕਤ ਮਿਲਦੀ ਹੈ ਤੇ ਯਾਦ ਸ਼ਕਤੀ ਵੀ ਵੱਧਦੀ ਹੈ। ਨੰਬਰ ਬਾਰਾਂ, ਸਮੇਂ ਨਾਲ ਲੜ ਕੇ ਆਪਣੀ ਤਕਦੀਰ ਬਦਲ ਦਿਓ। ਮਿਹਨਤ ਕਿੰਨੀ ਕੁ ਕਰੋ ਮਿਹਨਤ ਇੰਨੀ ਕੁ ਕਰੋ ਕਿ ਆਪਣੇ ਹੱਥਾਂ ਦੀਆਂ ਲਕੀਰਾਂ ਬਦਲ ਦੇਵੋ। ਨੰਬਰ ਤੇਰਾਂ, ਗਰਮੀ ਵਿੱਚ ਘੜੇ ਦਾ ਪਾਣੀ ਸੇਵਨ ਕਰੋ। ਭੁੱਲ ਕੇ ਵੀ ਫਰਿੱਜ ਦੇ ਪਾਣੀ ਨੂੰ ਹੱਥ ਨਾ ਲਗਾਓ, ਜੇਕਰ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ। ਨੰਬਰ ਚੌਦਾਂ, ਕੀ ਤੁਸੀਂ ਜਾਣਦੇ ਹੋ ਕਿ ਅੱਜ ਦੇ ਲੋਕ ਜੰਤਰ ਕਿਉਂ ਰਹਿੰਦੇ ਨੇ? ਕਿਉਂਕਿ ਰਿਸ਼ਤੇ ਵਿੱਚ ਜੋ ਗਰਮੀ ਹੋਣੀ ਚਾਹੀਦੀ ਹੈ, ਉਹ ਸਾਡੇ ਦਿਮਾਗ ਵਿੱਚ ਹੈ।
ਨੰਬਰ ਪੰਦਰਾਂ, ਜਿਹੜੇ ਲੋਕ ਰੋਜ਼ਾਨਾ ਇੱਕ ਟੁਕੜੇ ਕੱਚੇ ਅਦਰਕ ਦਾ ਚਬਾ ਲੈਂਦੇ ਹਨ, ਉਹ ਹਮੇਸ਼ਾ ਜਵਾਨ ਰਹਿੰਦੇ ਨੇ ਤੇ ਨਾਲ ਹੀ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਕਦੇ ਵੀ ਆਸ-ਪਾਸ ਬਿਮਾਰੀ ਨਹੀਂ ਆਉਂਦੀ। ਨੰਬਰ ਸੋਲਾਂ, ਸੰਸਾਰ ਵਿੱਚ ਮਨੁੱਖ ਨੂੰ ਹਰ ਚੀਜ਼ ਮਿਲ ਜਾਂਦੀ ਹੈ, ਬਸ ਆਪਣੀ ਗਲਤੀ ਹੀ ਨਹੀਂ ਮਿਲਦੀ। ਨੰਬਰ ਸਤਾਰਾਂ, ਜੇਕਰ ਤੁਹਾਡਾ ਚੱਲਿਆ ਹੋਇਆ ਖਾਣਾ ਖਾਣ ਦਾ ਮਨ ਕਰਦਾ ਹੈ ਤਾਂ ਬਾਹਰੋਂ ਨਾਲੋਂ ਘਰ ਦਾ ਬਣਿਆ ਹੋਇਆ ਹੀ ਬਣਾ ਕੇ ਖਾਓ, ਦੂਸ ਬਹੁਤ ਹੱਦ ਤੱਕ ਸਹੀ ਹੈ। ਨੰਬਰ ਅਠਾਰਾਂ, ਇਹ ਗੱਲ ਯਾਦ ਰੱਖੋ ਕਿ ਜੇਕਰ ਮਾੜੇ ਲੋਕ ਸਿਰਫ ਸਮਝਾਉਣ ਨਾਲ ਹੀ ਸਮਝ ਜਾਂਦੇ ਤਾਂ ਫਿਰ ਬੰਸਰੀ ਵਜਾਉਣ ਵਾਲਾ ਕਦੇ ਵੀ ਮਹਾਭਾਰਤ ਹੋਣ ਨਾ ਦਿੰਦਾ। ਨੰਬਰ ਉੱਨੀ, ਰੋਜ਼ਾਨਾ ਹਰਿਆਲੀ ਨੂੰ ਆਪਣੇ ਡਾਈਟ ਵਿੱਚ ਸ਼ਾਮਿਲ ਜ਼ਰੂਰ ਕਰੋ ਤਾਂ ਸਿੰਨੀ ਅਨੇਕ ਐਨਕਾਂ ਅਨੇ ਅਨੇਕਾਂ ਹੀ ਫਾਇਦੇ ਮਿਲਣਗੇ। ਪਰ ਕਾਲੇ ਹੋਣ ਵਾਲ ਕਾਲੇ ਹੋਣਗੇ, ਚਿਹਰੇ 'ਤੇ ਚਮਕ ਵਧੇਗੀ ਅਤੇ ਸਰੀਰ ਦੀਆਂ ਕਈ ਕਮੀਆਂ ਪੂਰੀਆਂ ਹੋਣਗੀਆਂ। ਨੰਬਰ ਵੀਹ, ਜੇਕਰ ਪਛਤਾਵਾ ਹੱਦ ਤੋਂ ਵੱਡਾ ਹੋ ਜਾਵੇ ਤਾਂ ਗੱਲ ਔਕਾਤ ਤੋਂ ਵੱਡੀ ਹੋ ਜਾਣ ਹੋ ਜਾਣ ਤਾਂ ਸਮਝ ਲੈਣਾ ਕਿ ਸੂਰਜ ਡੁੱਬਣ ਵਾਲਾ ਹੀ ਹੈ। ਨੰਬਰ ਇੱਕੀ, ਮੁਰੱਬਾ ਖਾਣਾ ਇਹ ਸਿਹਤ ਸਿਹਤ ਦੀ ਚਮ ਸਿਹਤ ਸੋਰੀ ਚਿਹਰੇ ਨੂੰ ਚਮਕਦਾਰ ਅਤੇ ਸਰੀਰ ਨੂੰ ਬਿਮਾਰੀਆਂ ਤੋਂ ਦੂਰ ਰੱਖਦਾ ਹੈ। ਨੰਬਰ ਬਾਈ, ਚੰਗੇ ਕਰਮ ਕਰਨ ਤੋਂ ਬਾਅਦ ਵੀ ਤੁਹ ਲੋਕ ਤੁਹਾਡੀਆਂ ਬੁਰੂ ਬੁਰਾਈਆਂ ਹੀ ਯਾਦ ਰੱਖਣਗੇ। ਇਸ ਲਈ ਲੋਕ ਕੀ ਕਹਿੰਦੇ ਹਨ, ਇਸ ਗੱਲ ਦਾ ਧਿਆਨ ਨਾ ਦਿਓ ਅਤੇ ਬਸ ਆਪਣੇ ਕਰਮ ਕਰਦੇ ਜਾਓ। ਨੰਬਰ ਤੇਈ, ਲੱਸੀ ਦੇ ਨਾਲ ਮੱਖਣ ਅਤੇ ਕੋਸ ਦੁੱਧ ਅਤੇ ਚੀਜ਼ਾਂ ਨੂੰ ਆਪਣੇ ਖਾਣੇ ਵਿੱਚ ਜ਼ਰੂਰ ਸ਼ਾਮਿਲ ਕਰੋ। ਤੁਸੀਂ ਨਹੀਂ ਖਾਂ ਖਾਧੇ ਤੁਹਾਡੇ ਸਰੀਰ ਨੂੰ ਤਾਕਤ ਨਹੀਂ ਮਿਲ ਸਕਦੀ। ਨੰਬਰ ਚੌਵੀ, ਸਰੀਰ ਸਿਰਫ ਉਨਾ ਹੀ ਝੁਕੋ ਜਿੰਨਾ ਕੁ ਵਾਜਬ ਹੈ। ਜੇ ਤੁਸੀਂ ਜ਼ਿਆਦਾ ਝੁਕੋਗੇ ਤਾਂ ਲੋਕ ਤੁਹਾਡੀ ਪਿੱਠ ਨੂੰ ਪੈਰਦਾਨ ਬਣਾ ਕੇ ਤੁਹਾਡੇ ਉੱਪਰ ਦੀ ਲੰਘ ਜਾਣਗੇ। ਨੰਬਰ ਪੱਚੀ, ਆਪਣੇ ਡਾਈਟ ਵਿੱਚ ਹਰੀਆਂ ਸਬਜ਼ੀਆਂ ਅਤੇ ਗੁਣ ਨਾਲ ਭਰਪੂਰ ਫਲਾਂ ਦਾ ਸਿਰਫ ਉਹ ਸੇਵਨ ਕਰੋ। ਜੇਕਰ ਤੁਸੀਂ ਰੋਜ਼ਾਨਾ ਕਰੋਗੇ ਤਾਂ ਤੁਹਾਨੂੰ ਕਦੇ ਵੀ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਛੱਬੀ, ਚਾਹ ਵਿੱਚ ਪਾਣੀ ਜ਼ਿਆਦਾ ਰੱਖੋ ਅਤੇ ਦੁੱਧ ਘੱਟ ਮਾਤਰਾ ਵਿੱਚ ਪਾਓ। ਇਸ ਤਰ੍ਹਾਂ ਦੀ ਚਾਹ ਹੀ ਤੁਹਾਡੇ ਅਸਲੀ ਸਹੀ ਹੈ। ਜੇਕਰ ਜ਼ਿਆਦਾ ਦੁੱਧ ਵਾਲੀ ਚਾਹ ਤੁਸੀਂ ਪੀਵੋਗੇ ਤਾਂ ਤੁਹਾਡੀ ਸਰੀਰ ਨੂੰ ਨੁਕਸਾਨ ਦੇ ਸਕਦੀ ਹੈ। ਨੰਬਰ ਸਤਾਈ, ਭਗਵਤ ਗੀਤਾ ਵਿੱਚ ਲਿਖਿਆ ਹੈ ਕਿ ਮਨੁੱਖ ਦੇ ਵਿਨਾਸ਼ ਦੇ ਪੰਜ ਕਾਰਨ ਹੁੰਦੇ ਹਨ: ਨੀਂਦ, ਗੁੱਸਾ, ਡਰ, ਥਕਾਵਟ, ਕੰਮ ਤੋਂ ਟਲਣ ਦੀ ਆਦਤ। ਨੰਬਰ ਅਠਾਈ, ਹਮੇਸ਼ਾ ਦੁੱਧ ਪੀਣ ਤੋਂ ਬਾਅਦ ਘੱਟ ਸੇ ਸੇਕ ਨਾਲ ਚੰਗੀ ਤਰ੍ਹਾਂ ਦੁੱਧ ਪਾਉਣ ਤੋਂ ਬਾਅਦ ਚਾਹ ਨੂੰ ਘੱਟ ਸੇਕ 'ਤੇ ਚੰਗੀ ਤਰ੍ਹਾਂ ਰਿੰਨ੍ਹ ਕੇ ਪੀਵੋ, ਬਹੁਤ ਹੀ ਜ਼ਿਆਦਾ ਸਵਾਦ ਅਤੇ ਸਿਹਤ ਲਈ ਚੰਗੀ ਹੈ। ਨੰਬਰ ਉਨੱਤੀ, ਜਿੱਥੇ ਬਿਨਾਂ ਕਿਸੇ ਦੇ ਹੱਕ 'ਤੇ ਕੁਝ ਲੈਣ ਦਾ ਮਨ ਹੋਵੇ ਤਾਂ ਉੱਥੇ ਮਹਾਂਭਾਰਤ ਦੀ ਸ਼ੁਰੂਆਤ ਹੁੰਦੀ ਹੈ, ਤੇ ਜਦੋਂ ਆਪਣਿਆਂ ਦਾ ਹੱਕ ਦਾ ਵੀ ਛੱਡਣ ਦਾ ਮਨ ਹੋਵੇ ਤਾਂ ਫਿਰ ਉੱਥੇ ਰਮਾਇਣ ਦੀ ਸ਼ੁਰੂਆਤ ਹੁੰਦੀ ਹੈ। ਨੰਬਰ ਤੀਹ, ਬਲੱਡ ਪ੍ਰੈਸ਼ਰ ਦਾ ਮਰੀਜ਼ ਆਲੂ ਵਾ ਆਲੂ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੇ, ਬਹੁਤ ਤੰਦਰੁਸਤ ਰਹੇਗਾ। ਨੰਬਰ ਇਕੱਤੀ, ਤਾਕਤ ਨਾਲੋਂ ਜ਼ਿਆਦਾ ਅਕਲ ਵਰਤ ਵਰਤੋਂ ਕਰੋ, ਕਿਉਂਕਿ ਤਾਕਤ ਤੁਹਾਨੂੰ ਲੜਨਾ ਸਿਖਾਵੇਗੀ ਤੇ ਸਿਆਣਪ ਤੁਹਾਨੂੰ ਜਿੱਤਣਾ ਸਿਖਾਵੇਗੀ। ਨੰਬਰ ਬੱਤੀ, ਜੇਕਰ ਤੁਸੀਂ ਮਿੱਠੀ ਲੱਸੀ ਪੀਓਗੇ ਤਾਂ ਇਸ ਨਾਲ ਸਰੀਰ ਥਕਾਵਟ ਦੂਰ ਹੋ ਜਾਵੇਗੀ। ਉਂਝ ਵੀ ਲੱਸੀ ਪੀਣ ਨੂੰ ਬਹੁਤ ਹੀ ਸਵਾਦ ਲੱਗਦੀ ਹੈ। ਨੰਬਰ ਤੇਤੀ, ਇਹ ਸਮਾਂ ਵੀ ਕਿੰਨਾ ਅਜੀਬ ਹੈ, ਪਹਿਲਾਂ ਇਹ ਮਿਲਦਾ ਨਹੀਂ ਸੀ ਤੇ ਹੁਣ ਇਹ ਗੁਜ਼ਰਦਾ ਹੀ ਨਹੀਂ। ਨੰਬਰ ਚੌਂਤੀ, ਸਵੇਰ ਤੋਂ ਦੁਪਹਿਰ ਦੇ ਸਮੇਂ ਦਹੀਂ ਖਾਓ, ਕਦੇ ਵੀ ਬਿਮਾਰ ਨਹੀਂ ਹੋਵੋਗੇ ਤੇ ਨਾਲ ਹੀ ਡਾਕਟਰ ਦਾ ਮੂੰਹ ਵੀ ਨਹੀਂ ਦੇਖਣਾ ਪਵੇਗਾ। ਨੰਬਰ ਪੈਂਤੀ, ਉਹ ਜੋ ਥੋੜ੍ਹਾ ਜਿਹਾ ਵੀ ਕਿਸੇ ਹੋਰ ਦਾ ਹੋਵੇ, ਉਸਨੂੰ ਥੋੜ੍ਹਾ ਜਿਹਾ ਵੀ ਕਬੂਲ ਨਾ ਕਰੋ। ਨੰਬਰ ਛੱਤੀ, ਜੇਕਰ ਤੁਹਾਡੇ ਬਹੁਤ ਪੁਰਾਣਾ ਸਿਰ ਦਰਦ ਹੋ ਰਹੀ ਹੈ ਤਾਂ ਸੇਬ ਨੂੰ ਨਮਕ ਲਗਾ ਕੇ ਖਾ ਲਓ, ਦਰਦ ਠੀਕ ਹੋ ਜਾਵੇਗਾ। ਨੰਬਰ ਸੈਂਤੀ, ਸਮਾਂ ਇਨਸਾਨ ਨੂੰ ਕਾਮਯਾਬ ਨਹੀਂ ਬਣਾਉਂਦਾ, ਸਗੋਂ ਸਮੇਂ ਦੀ ਸਹੀ ਵਰਤੋਂ ਇਨਸਾਨ ਨੂੰ ਕਾਮਯਾਬ ਬਣਾਉਂਦੀ ਹੈ। ਨੰਬਰ ਅਠੱਤੀ, ਜਿਹੜੇ ਲੋਕ ਜ਼ਿਆਦਾ ਬਰਫ਼ ਦਾ ਸੇਵਨ ਕਰਦੇ ਹਨ, ਉਹ ਸਰੀਰ ਕਮ ਤੋਂ ਕਮਜ਼ੋਰ ਹੋ ਜਾਂਦੇ ਹਨ ਤੇ ਨਾਲ ਹੀ ਹੋਰ ਬਿਮਾਰੀਆਂ ਦੇ ਵੀ ਸ਼ਿਕਾਰ ਹੁੰਦੇ ਹਨ। ਨੰਬਰ ਉਨਤਾਲੀ, ਚੰਗਾ ਸਮਾਂ ਉਹਨਾਂ ਦਾ ਹੀ ਹੁੰਦਾ ਜਿਹੜੇ ਕਿਸੇ ਦਾ ਬੁਰਾ ਨਹੀਂ ਸੋਚਦੇ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਹਨ, ਸੌਰੀ, ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਸਾ ਜਿਹਾ ਧੰਨਵਾਦ।